ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਕੱਲ ਬਹੁਤ ਹੀ ਪਵਿੱਤਰ ਦਿਹਾੜਾ ਹੈ ਜੀ, ਪੁੰਨਿਆਂ ਦਾ ਦਿਹਾੜਾ ਹੈ। ਇਸ ਦਿਨ ਕਿਹਾ ਜਾਂਦਾ ਹੈ ਕਿ ਜੇਕਰ ਗੁਰੂ ਘਰ ਦੇ ਵਿੱਚ ਜਾ ਕੇ ਇਹ ਇੱਕ ਕੰਮ ਕਰ ਲੈਂਦੇ ਹਾਂ ਤਾਂ ਵੇਖ ਲੈਣਾ ਤੁਹਾਡੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਦੀ ਪੂਰਤੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਜਦੋਂ ਵੀ ਗੁਰੂ ਘਰ ਜਾਂਦੇ ਹਾਂ ਤਾਂ ਗੁਰੂ ਘਰ ਜਾ ਕੇ ਮੱਥਾ ਟੇਕਣ ਤੋਂ ਬਾਅਦ ਕਿਹੜਾ ਕੰਮ ਹੈ ਜੋ ਸਾਨੂੰ ਕਰ ਲੈਣਾ ਚਾਹੀਦਾ ਹੈ। ਜੇਕਰ ਉਹ ਕੰਮ ਆਪਾਂ ਕਰਦੇ ਹਾਂ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਆਪ ਸਾਡੇ ਨਾਲ ਸਹਾਈ ਹੋ ਜਾਣਗੇ। ਸਾਡਾ ਫਿਰ ਕੋਈ ਵੀ ਕੰਮ ਨਹੀਂ ਅਟਕੇਗਾ ਤੇ ਨਾ ਹੀ ਕੋਈ ਕੰਮ ਰੁਕੇਗਾ ਤੇ ਨਾ ਹੀ ਸਾਡੇ ਮਨ ਦੀ ਕੋਈ ਇੱਛਾ ਜਿਹੜੀ ਹੈ ਕਾਫੀ ਸਮੇਂ ਤੋਂ ਪੂਰੀ ਨਹੀਂ ਸੀ ਹੋ ਰਹੀ ਉਹ ਹੋ ਜਾਵੇਗੀ, ਅਧੂਰੀ ਨਹੀਂ ਰਹੇਗੀ। ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਜ਼ਰੂਰ ਪੂਰੀ ਕਰ ਦੇਣਗੇ। ਤਾਂ ਉਹ ਕਿਹੜਾ ਕੰਮ ਹੈ ਜੀ ਅਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਸ ਸੰਬੰਧੀ ਅਸੀਂ ਸਾਰੀ ਹੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਕਰਨੀ ਹੈ ਜੀ। ਇਸ ਕਰਕੇ ਸਾਧ ਸੰਗਤ ਜੀ, ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਤੇ ਅੱਜ ਦੀ ਵੀਡੀਓ ਵਿੱਚ ਜੋ ਗੱਲ ਆਪਾਂ ਕਰਨ ਵਾਲੇ ਹਾਂ, ਇਹ ਕੰਮ ਸਾਡੀ ਤਾਂ ਜ਼ਿੰਦਗੀ ਹੀ ਬਦਲ ਸਕਦਾ ਹੈ। ਸਾਡੇ ਮਨ ਦੀ ਕੋਈ ਵੱਡੀ ਇੱਛਾ ਦੀ ਪੂਰਤੀ ਹੋ ਸਕਦੀ ਹੈ ਜਾਂ ਸਾਡੇ ਕੋਈ ਵੱਡੇ ਤੋਂ ਵੱਡਾ ਰੁਕਿਆ ਹੋਇਆ ਕੰਮ ਵੀ ਪੂਰਾ ਹੋ ਜਾਵੇਗਾ। ਤਾਂ ਵੇਖੋ ਜੀ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰਦੇ ਹੁੰਦੇ ਹਾਂ ਕਿ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਵੀ ਕਿਸੇ ਉੱਤੇ ਮਿਹਰ ਕਰਨੀ ਹੋਵੇ, ਆਪਣੀ ਕਿਰਪਾ ਕਰਨੀ ਹੋਵੇ, ਤਾਂ ਉਹ ਆਪ ਸੱਦੇ ਭੇਜਦੇ ਹਨ। ਉਹ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਅਜਿਹਾ ਇਨਸਾਨ ਭੇਜ ਦਿੰਦੇ ਹਨ ਜਾਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਅਜਿਹੀ ਘਟਨਾ ਵਾਪਰ ਜਾਂਦੀ ਹੈ ਜਾਂ ਕੋਈ ਅਜਿਹਾ ਦੁੱਖ ਆ ਜਾਂਦਾ ਹੈ ਜਾਂ ਸਾਨੂੰ ਕੋਈ ਅਜਿਹੀ ਠੋਕਰ ਵੱਜਦੀ ਹੈ ਜਿਸ ਦੇ ਨਾਲ ਸਾਡਾ ਮਨ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਨਾਲ ਹਮੇਸ਼ਾ ਦੇ ਲਈ ਜੁੜ ਜਾਂਦਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਫਿਰ ਵੱਡੇ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਜਾਂਦੇ ਹਨ। ਸਾਡੀ ਜ਼ਿੰਦਗੀ ਤਾਂ ਬਦਲਣੀ ਹੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਇਹ ਸਿਧਾਂਤ ਹੈ, ਜੋ ਮਨੁੱਖ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵੱਲ ਇੱਕ ਵਾਰ ਵੀ ਮੂੰਹ ਕਰ ਲੈਂਦਾ ਹੈ, ਇੱਕ ਕਦਮ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਲ ਵਧਾਉਂਦਾ ਹੈ, ਤਾਂ ਪਰਮਾਤਮਾ ਜੀ ਆਪ ਲੱਖਾਂ ਕਰੋੜਾਂ ਕਦਮ ਚੱਲ ਕੇ ਉਸ ਦੀ ਬਾਂਹ ਫੜ ਲੈਂਦੇ ਹਨ। ਪਰਮਾਤਮਾ ਦੀ ਉਹਨਾਂ ਦੇ ਉੱਪਰ ਕਿਰਪਾ ਹੋ ਜਾਂਦੀ ਹੈ। ਜੋ ਗੁਰੂ ਵੱਲ ਮੂੰਹ ਕਰਦੇ ਹਨ, ਉਹ ਕਿਸੇ ਵੀ ਤਰੀਕੇ ਦੇ ਨਾਲ ਕਰਨ, ਚਾਹੇ ਬਦੋ ਬਦੀ ਕਰਨ ਤੇ ਚਾਹੇ ਰੀਤੀ ਰਿਵਾਜ ਅਨੁਸਾਰ ਕਰਨ, ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦੇਣ। ਕਹਿਣ ਤੋਂ ਭਾਵ ਹੈ ਕਿ ਬਾਣੀ ਦਾ ਕੋਈ ਵੀ ਭਾਵੇਂ ਇੱਕ ਸ਼ਬਦ ਜਾਂ ਪੰਕਤੀ ਵੀ ਸਾਡੇ ਕੰਨਾਂ ਵਿੱਚ ਪੈ ਜਾਵੇ ਤਾਂ ਸਾਡਾ ਜੀਵਨ ਸੁਧਰ ਸਕਦਾ ਹੈ। ਜੇਕਰ ਚਾਹੇ ਤੁਸੀਂ ਲੋਕ ਵਿਖਾਵੇ ਲਈ ਹੀ ਭਾਵੇਂ ਗੁਰੂ ਘਰ ਜਾਣਾ ਸ਼ੁਰੂ ਕਰ ਦਿੰਦੇ ਹੋ, ਪਰ ਆਪਾਂ ਗੁਰੂ ਘਰ ਜਾਣਾ ਜ਼ਰੂਰ ਸ਼ੁਰੂ ਕਰਨਾ ਹੈ। ਗੁਰੂ ਦੇ ਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ ਹੋਣ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਹੋਣਾ ਲਾਜ਼ਮੀ ਹੈ। ਇਸ ਕਰਕੇ ਇੱਕ ਤਾਂ ਬਾਣੀ ਜ਼ਰੂਰ ਪੜ੍ਹਨੀ ਹੈ ਅਤੇ ਦੂਸਰਾ ਗੁਰੂ ਘਰ ਜ਼ਰੂਰ ਜਾਣਾ ਹੈ। ਗੁਰੂ ਘਰ ਜਾ ਕੇ ਆਪਣੇ ਹਾਜ਼ਰ ਨਾਜ਼ਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰ ਕਰਨੇ ਹਨ। ਜਦੋਂ ਵੀ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਹਨ, ਉਹਨਾਂ ਦੇ ਸਨਮੁਖ ਹੋ ਕੇ ਆਪ ਅਰਦਾਸ ਕਰਨੀ ਹੈ। ਹਾਲਾਂਕਿ ਆਪਾਂ ਪਾਠੀ ਸਿੰਘ ਤੋਂ ਅਰਦਾਸ ਕਰਵਾਉਂਦੇ ਹਾਂ, ਚਲੋ ਉਹ ਵੀ ਵਧੀਆ ਗੱਲ ਹੈ। ਆਪਾਂ ਗੁਰਮਤਿ ਦੇ ਅਨੁਸਾਰ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਰੁਮਾਲਾ ਸਾਹਿਬ ਵੀ ਲੈ ਕੇ ਜਾਂਦੇ ਹਾਂ, ਇਸ ਤਰੀਕੇ ਦੇ ਨਾਲ ਅਰਦਾਸ ਕਰਵਾਉਂਦੇ ਹਾਂ, ਇਹ ਵੀ ਚੰਗੀ ਗੱਲ ਹੈ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜੇ ਅਰਦਾਸ ਖੁਦ ਕੀਤੀ ਜਾਵੇ ਤਾਂ ਉਹ ਜਲਦੀ ਪੂਰੀ ਹੁੰਦੀ ਹੈ, ਕਿਉਂਕਿ ਅਰਦਾਸ ਦਾ ਭਾਵ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗੱਲਾਂ ਕਰਨੀਆਂ ਹੁੰਦਾ ਹੈ। ਆਪਣਾ ਦੁੱਖ, ਆਪਣਾ ਦਰਦ, ਆਪਣੇ ਦਿਲ ਦੀ ਤੜਫ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਸਾਂਝੀ ਕਰਨੀ ਹੁੰਦੀ ਹੈ। ਜੋ ਵੀ ਸਾਡਾ ਦਰਦ ਹੈ, ਜੋ ਵੀ ਸਾਡੀ ਦੁੱਖ ਤਕਲੀਫ ਹੈ, ਜੋ ਵੀ ਸਾਡੀ ਇੱਛਾ ਹੈ, ਉਹ ਸਾਡੇ ਨਾਲੋਂ ਵਧੀਆ ਤਰੀਕੇ ਦੇ ਨਾਲ ਕੋਈ ਹੋਰ ਜਾਣ ਹੀ ਨਹੀਂ ਸਕਦਾ ਅਤੇ ਆਪਣੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਸਾਡੇ ਨਾਲੋਂ ਵਧੀਆ ਤਰੀਕੇ ਦੇ ਨਾਲ ਕੋਈ ਉਹ ਸ਼ੁੱਧ ਭਾਸ਼ਾ ਦੇ ਵਿੱਚ ਗੱਲ ਨਹੀਂ ਕਰ ਸਕਦਾ। ਇਸ ਕਰਕੇ ਆਪਣੀ ਅਰਦਾਸ ਪਾਤਸ਼ਾਹ ਜੀ ਦੇ ਅੱਗੇ ਆਪ ਜ਼ਰੂਰ ਕਰਿਆ ਕਰੋ ਅਤੇ ਇੱਥੇ ਇਹ ਚੀਜ਼ ਮਨ ਦੇ ਵਿੱਚ ਬਿਲਕੁਲ ਨਾ ਰੱਖਿਆ ਕਰੋ ਕਿ ਮੈਨੂੰ ਤਾਂ ਅਰਦਾਸ ਕਰਨੀ ਨਹੀਂ ਆਉਂਦੀ, ਕਿਉਂਕਿ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਅਰਦਾਸ ਸਿਰਫ ਸਾਡੇ ਮਨ ਦੀ ਆਵਾਜ਼ ਹੈ। ਇਹ ਗੱਲਾਂ ਨੇ ਜੋ ਅਸੀਂ ਪਰਮਾਤਮਾ ਦੇ ਨਾਲ ਖੁਦ ਕਰਦੇ ਹਾਂ, ਆਪਣੇ ਦਿਲ ਦਾ ਹਾਲ ਦੱਸਦੇ ਹਾਂ, ਦਰਦ ਦੱਸਦੇ ਹਾਂ। ਇਸ ਕਰਕੇ ਜਿੱਥੇ ਵੀ ਤੁਸੀਂ ਇਹਨਾਂ ਸ਼ਬਦਾਂ ਦੀ ਹੇਰ-ਫੇਰ ਦੀ ਕੋਈ ਲੋੜ ਨਹੀਂ ਹੈ। ਇੱਥੇ ਬਸ ਤੁਸੀਂ ਪਰਮਾਤਮਾ ਦੇ ਨਾਲ ਸਿੱਧੀ ਭਾਸ਼ਾ ਵਿੱਚ ਵੀ ਗੱਲ ਕਰ ਸਕਦੇ ਹੋ। ਆਪਾਂ ਸ਼ਬਦਾਂ ਨੂੰ ਪਰੋ ਪਰੋ ਕੇ ਨਹੀਂ ਬੋਲਾਂਗੇ, ਸੋਹਣੇ ਸੋਹਣੇ ਸ਼ਬਦ ਇਕੱਠੇ ਕਰਕੇ ਫਿਰ ਅਰਦਾਸ ਕਰਾਂਗੇ, ਤਾਂ ਹੀ ਸਾਡੀ ਅਰਦਾਸ ਪੂਰੀ ਹੋ ਜਾਵੇਗੀ। ਕਈ ਵਾਰ ਅਚਾਨਕ ਮੂੰਹੋਂ ਨਿਕਲੀ ਗੱਲ ਝਟਪਟ ਪੂਰੀ ਹੋ ਜਾਂਦੀ ਹੈ, ਕਿਉਂਕਿ ਉਹ ਅਰਦਾਸ ਹੁੰਦੀ ਹੈ, ਕਿਉਂਕਿ ਉਹ ਗੱਲ ਸਾਡੇ ਮਨ ਅੰਦਰੋਂ, ਧੁਰ ਅੰਦਰੋਂ ਨਿਕਲੀ ਹੁੰਦੀ ਹੈ ਅਤੇ ਜੋ ਧੁਰ ਅੰਦਰੋਂ ਗੱਲ ਨਿਕਲਦੀ ਹੈ ਉਸੇ ਨੂੰ ਹੀ ਤਾਂ ਅਰਦਾਸ ਕਹਿੰਦੇ ਹਨ। ਸਾਧ ਸੰਗਤ ਜੀ, ਇੱਕ ਦਿਨ ਇਸੇ ਹੀ ਤਰ੍ਹਾਂ ਮੈਂ ਟੀਵੀ ਉੱਪਰ ਕਥਾ ਸੁਣ ਰਹੀ ਸੀ। ਉਸ ਵਿੱਚ ਮਹਾਂਪੁਰਖਾਂ ਨੇ ਦੱਸਿਆ ਕਿ ਕਿਸੇ ਦੀ ਬਦਲੀ ਹੋਈ ਜ਼ਿੰਦਗੀ ਦੀ ਕਹਾਣੀ।
ਕਹਿੰਦੇ ਕਿ ਕੋਈ ਇੱਕ ਇਨਸਾਨ ਸੀ ਜੋ ਬੜੇ ਹੀ ਔਗਣਾਂ ਦੇ ਨਾਲ ਭਰਿਆ ਹੋਇਆ ਸੀ, ਸਾਰੇ ਮਾੜੇ ਕੰਮ ਕਰਦਾ ਸੀ, ਸ਼ਰਾਬ ਵੀ ਪੀਂਦਾ ਸੀ ਤੇ ਮਾੜੇ ਕਰਮ ਵੀ ਕਰਦਾ ਸੀ। ਉਸ ਉੱਪਰ ਇੱਕ ਵੀ ਚੰਗੀ ਆਦਤ ਦਾ ਪਹਿਰਾ ਨਹੀਂ ਸੀ, ਪਰ ਉਸ ਵਿੱਚ ਇੱਕੋ ਹੀ ਚੰਗੀ ਆਦਤ ਸੀ ਕਿ ਉਹ ਰੋਜ਼ਾਨਾ ਹੀ ਗੁਰੂ ਘਰੇ ਜਾਂਦਾ ਸੀ। ਭਾਵੇਂ ਉਹ ਲੋਕ ਵਿਖਾਵੇ ਲਈ ਹੀ ਜਾਂਦਾ ਹੋਵੇ, ਪਰ ਉਹ ਆਪਣੀ ਇੱਕ ਡਿਊਟੀ ਸਮਝ ਕੇ ਜਾਂਦਾ ਸੀ, ਪਰ ਉਹ ਗੁਰੂ ਘਰ ਜ਼ਰੂਰ ਜਾਂਦਾ ਸੀ। ਗੁਰੂ ਘਰ ਜਾ ਕੇ ਪਾਤਸ਼ਾਹ ਜੀ ਦੇ ਦਰਸ਼ਨ ਕਰਦਾ ਸੀ ਅਤੇ ਕਹਿੰਦੇ ਕਿ ਇੱਕ ਦਿਨ ਉਹ ਆਪਣੇ ਘਰ ਦੇ ਵਿੱਚ ਆਪਣੀ ਦਸਤਾਰ ਸਜਾ ਰਿਹਾ ਸੀ। ਉਸ ਦੀ ਪਤਨੀ ਨੇ ਟੀਵੀ ਵਿੱਚ ਸੰਤ ਮਸਕੀਨ ਜੀ ਦੀ ਕਥਾ ਲਗਾ ਦਿੱਤੀ ਅਤੇ ਸੰਤ ਮਸਕੀਨ ਜੀ ਨੇ ਗੁਰਬਾਣੀ ਦੀਆਂ ਜੋ ਪੰਕਤੀਆਂ ਪੜ੍ਹੀਆਂ, ਉਹਨਾਂ ਪੰਕਤੀਆਂ ਦੇ ਜਦੋਂ ਭਾਵ ਅਰਥ ਕੀਤੇ ਤਾਂ ਉਹ ਇਨਸਾਨ ਕਹਿੰਦਾ ਹੈ ਕਿ ਮੇਰੇ ਹਿਰਦੇ ਦੇ ਅੰਦਰ ਇੰਜ ਲੱਗੇ ਜਿਸ ਤਰ੍ਹਾਂ ਇਹ ਸਾਰੀਆਂ ਗੱਲਾਂ ਮੈਨੂੰ ਹੀ ਕਹੀਆਂ ਹੋਣ। ਉਸ ਵਿੱਚ ਸੰਤ ਜੀ ਸਮਝਾ ਰਹੇ ਸਨ ਕਿ ਸਾਡੇ ਕੀਤੇ ਹੋਏ ਪਾਠ, ਦਾਨ, ਪੁੰਨ, ਸੇਵਾ ਸਭ ਵਿਅਰਥ ਹਨ, ਜੇਕਰ ਅਸੀਂ ਗੁਰੂ ਦੇ ਦੱਸੇ ਹੋਏ ਪਰਹੇਜ਼ ਹੀ ਨਹੀਂ ਕਰਦੇ। ਭਾਵ ਕਿ ਜੇਕਰ ਅਸੀਂ ਗੁਰੂ ਘਰ ਜਾਂਦੇ ਹਾਂ ਪਰ ਘਰ ਆ ਕੇ ਸ਼ਰਾਬ ਪੀ ਲੈਂਦੇ ਹਾਂ, ਪਾਠ ਕਰਦੇ ਤਾਂ ਹਾਂ ਪਰ ਗੁਰੂ ਘਰ ਜਾਂਦੇ ਵੀ ਹਾਂ, ਫਿਰ ਵੀ ਠੱਗੀ, ਚੋਰੀ, ਝੂਠ, ਫਰੇਬ ਸਾਰੇ ਹੀ ਮੰਦੇ ਕੰਮ ਕਰਦੇ ਹਾਂ। ਉਹ ਸਾਡੇ ਕੀਤੇ ਹੋਏ ਚੰਗੇ ਕੰਮਾਂ ਨੂੰ ਵੀ ਵਿਅਰਥ ਕਰ ਦਿੰਦੇ ਹਨ। ਤੇ ਕਹਿੰਦਾ ਕਿ ਉਹ ਇਨਸਾਨ, ਮੇਰੇ ਮਨ ਵਿੱਚ ਉਹ ਸਾਰੀ ਗੱਲ ਦਾ ਇੰਨਾ ਅਸਰ ਪਿਆ ਵੀ ਮੈਂ ਸਾਰਾ ਹੀ ਦਿਨ ਸੋਚਦਾ ਰਿਹਾ ਕਿ ਮੈਨੂੰ ਲੱਗਾ ਜਿਵੇਂ ਮਹਾਂਪੁਰਖਾਂ ਨੇ ਮੈਨੂੰ ਹੀ ਕਹੀਆਂ ਹੋਣ ਸਾਰੀਆਂ ਗੱਲਾਂ। ਕਹਿੰਦਾ ਕਿ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਮੈਂ ਕੰਮ ਜਾਣ ਤੋਂ ਪਹਿਲਾਂ ਗੁਰੂ ਘਰ ਗਿਆ, ਜਾ ਕੇ ਮੱਥਾ ਟੇਕਿਆ ਤੇ ਕਹਿੰਦੇ ਕਿ ਮੇਰੇ ਮਨ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਾ ਕੇ ਜਦੋਂ ਮੈਂ ਭਾਵੁਕ ਹੋ ਗਿਆ ਤੇ ਮੈਂ ਆਪਣੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਰੱਖ ਦਿੱਤੀ। ਪਾਤਸ਼ਾਹ ਜੀ, ਮੈਂ ਚਾਹੁੰਦਾ ਹਾਂ ਕਿ ਮੈਂ ਨਵੇਂ ਜ਼ਿੰਦਗੀ ਨੂੰ ਸ਼ੁਰੂ ਕਰਾਂ, ਇਹਨਾਂ ਵਿਕਾਰਾਂ ਨੂੰ ਛੱਡ ਦੇਵਾਂ, ਇਹਨਾਂ ਮਾੜੀਆਂ ਆਦਤਾਂ ਨੂੰ ਛੱਡ ਦੇਵਾਂ, ਪਰ ਮੈਂ ਨਾ ਚਾਹੁੰਦਿਆਂ ਹੋਇਆਂ ਵੀ ਘਰ ਬੈਠਦਾ ਹਾਂ। ਪਾਤਸ਼ਾਹ, ਤੁਸੀਂ ਕਿਰਪਾ ਕਰ ਸਕਦੇ ਹੋ, ਤੁਸੀਂ ਕਿਰਪਾ ਕਰੋ, ਮੇਰੇ ਜੀਵਨ ਵਿੱਚ ਵੀ ਸੁਧਾਰ ਆ ਜਾਵੇ। ਕਹਿੰਦੇ ਕਿ ਮੇਰੇ ਮਾਲਕ ਨੇ ਜੋ ਉਸਦੇ ਧੁਰ ਅੰਦਰੋਂ ਅਰਦਾਸ ਨਿਕਲੀ ਸੀ ਇੰਨੀ ਛੇਤੀ ਪ੍ਰਵਾਨ ਕੀਤੀ। ਉਹ ਜਿੰਨਾ ਯਾਰਾਂ ਦੋਸਤਾਂ ਦੇ ਵਿੱਚ ਬੈਠ ਕੇ ਸ਼ਰਾਬ ਪੀਂਦਾ ਸੀ, ਜੋ ਵੀ ਉਹ ਆਪਣੇ ਨਸ਼ੇ ਕਰਦਾ ਸੀ ਜਾਂ ਮਾੜੇ ਕਰਮ ਕਰਦਾ ਸੀ, ਉਹ ਦਿਨਾਂ ਵਿੱਚ ਉਹਨਾਂ ਦਾ ਸਾਥ ਬਣਿਆ ਹੀ ਨਹੀਂ। ਉਹਨਾਂ ਨੂੰ ਕਿਸੇ ਕੰਮ ਦੇ ਕਾਰਨ ਕਿਤੇ ਹੋਰ ਜਾਣਾ ਪੈ ਗਿਆ। ਇਸੇ ਹੀ ਤਰ੍ਹਾਂ ਕਹਿੰਦੇ ਕਿ ਪੰਜ ਸੱਤ ਦਿਨ ਬੀਤ ਗਏ, ਪਰ ਉਹਨਾਂ ਸੰਗੀ ਸਾਥੀਆਂ ਦੇ ਮਿਲ ਹੀ ਨਾ ਪਾਇਆ। ਤੇ ਕਹਿੰਦੇ ਕਿ ਹੌਲੀ ਹੌਲੀ ਕਿਰਪਾ ਹੋ ਗਈ, ਉਸ ਨੂੰ ਸਮਝ ਆ ਗਈ ਕਿ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੁਣ ਮੇਰੀ ਬਾਂਹ ਫੜ ਲਈ ਹੈ, ਮੇਰੇ ਕਦਮ ਮਾੜੇ ਕਰਮਾਂ ਤੋਂ ਰੋਕ ਲਏ ਹਨ। ਦਿਨ ਦੇ ਬਾਅਦ ਉਹਨਾਂ ਸਾਰੇ ਹੀ ਨਸ਼ੇ ਕਰਨੇ ਛੱਡ ਦਿੱਤੇ, ਗੁਰੂ ਵਾਲਾ ਵੀ ਬਣ ਗਿਆ। ਇਹ ਹੁੰਦੀ ਹੈ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ। ਪਰ ਕਿਰਪਾ ਤਾਂ ਵਰਤਦੀ ਹੈ ਜੇ ਅਸੀਂ ਖੁਦ ਵੀ ਚਾਹੀਏ।
ਭਾਵ ਕਿ ਆਪਣੇ ਗੁਰੂ ਤੇ ਭਰੋਸਾ ਰੱਖ ਕੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੀਏ। ਇਸ ਕਰਕੇ ਜਦੋਂ ਵੀ ਆਪਾਂ ਗੁਰੂ ਘਰ ਜਾਂਦੇ ਹਾਂ ਤਾਂ ਮੇਰੀਆਂ ਭੈਣਾਂ ਕਮੈਂਟ ਬਾਕਸ ਦੇ ਵਿੱਚ ਸਵਾਲ ਕਰਦੀਆਂ ਹਨ ਕਿ ਸਾਡਾ ਪਤੀ ਸ਼ਰਾਬ ਪੀਂਦਾ ਹੈ ਜਾਂ ਮੇਰਾ ਬੱਚਾ ਸ਼ਰਾਬ ਪੀਂਦਾ ਹੈ, ਜਾਂ ਕਈ ਘਰ ਦੀਆਂ ਹੋਰ ਪ੍ਰੋਬਲਮਸ ਹੁੰਦੀਆਂ ਹਨ, ਜਾਂ ਕਈ ਨੌਜਵਾਨ ਆਪਣੇ ਬੱਚੇ ਦੀ ਬੜੀਆਂ ਹੀ ਸਮੱਸਿਆਵਾਂ ਕਮੈਂਟ ਬਾਕਸ ਦੇ ਵਿੱਚ ਦੱਸਦੇ ਹਨ ਜੀ। ਕਹਿੰਦੇ ਹਨ ਕਿ ਸਾਨੂੰ ਕੋਈ ਹੱਲ ਦੱਸੋ, ਸਾਨੂੰ ਕੋਈ ਜੁਗਤੀ ਦੱਸੋ। ਇਹ ਅਰਦਾਸ ਕਰੋ ਪਰਮਾਤਮਾ ਜੀ ਦੇ ਅੱਗੇ ਕਿ ਆਪਣੀ ਅਰਦਾਸ ਸਭ ਨਾਲੋਂ ਵਧੀਆ ਤਰੀਕੇ ਦੇ ਨਾਲ ਤੁਸੀਂ ਵੀ ਕਰ ਸਕਦੇ ਹੋ। ਅਤੇ ਜਦੋਂ ਵੀ ਕੋਈ ਸਮੱਸਿਆ ਹੁੰਦੀ ਹੈ ਜੀਵਨ ਦੇ ਵਿੱਚ ਜਾਂ ਕੋਈ ਵੀ ਦੁੱਖ ਆ ਜਾਵੇ, ਕੋਈ ਮੁਸ਼ਕਿਲ ਆ ਜਾਵੇ, ਗੁਰੂ ਘਰ ਜਾ ਕੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੋ। ਵੇਖਣਾ ਮੇਰੇ ਹਾਜ਼ਰ ਨਾਜ਼ਰ ਸੱਚੇ ਪਾਤਸ਼ਾਹ ਜੀ, ਭਾਵ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਦੋਂ ਤੁਸੀਂ ਅਰਦਾਸ ਕਰੋਗੇ, ਪਾਤਸ਼ਾਹ ਤੁਹਾਨੂੰ ਤੁਹਾਡੀਆਂ ਮੁਸ਼ਕਿਲਾਂ ਦੇ ਹੱਲ ਆਪਣੇ ਆਪ ਹੀ ਦੇ ਦੇਣਗੇ। ਕਈ ਵਾਰ ਹੁਕਮਨਾਮਾ ਸਾਹਿਬ ਵੀ ਅਜਿਹੀ ਗੱਲ ਵਿੱਚ ਪਰਮਾਤਮਾ ਜੀ ਸਾਨੂੰ ਦੱਸ ਦਿੰਦੇ ਹਨ ਜੋ ਮੁੱਖ ਵਾਕ ਸਾਡੇ ਸਵਾਲਾਂ ਦਾ ਜਵਾਬ ਹੀ ਦੇ ਦਿੰਦਾ ਹੈ। ਕਈ ਵਾਰ ਗੁਰੂ ਘਰੋਂ ਆਈਏ ਤਾਂ ਸਾਨੂੰ ਕਿਸੇ ਅਜਿਹੇ ਵਿਅਕਤੀ ਦੇ ਨਾਲ ਮੁਲਾਕਾਤ ਹੋ ਜਾਂਦੀ ਹੈ ਜੋ ਸਾਡੀ ਮੁਸ਼ਕਿਲ ਦਾ ਸਾਨੂੰ ਹੱਲ ਦੱਸ ਦਿੰਦਾ ਹੈ। ਤੇ ਜਦੋਂ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ, ਗੁਰੂ ਦੇ ਦਰਸ਼ਨ ਕਰਕੇ ਦੁੱਖ ਦਰਦ ਅਸੀਂ ਦੱਸ ਸਕਦੇ ਹਾਂ। ਜੋ ਵੀ ਤੁਹਾਡੀ ਅਰਦਾਸ ਹੁੰਦੀ ਹੈ ਪਰਮਾਤਮਾ ਦੇ ਨਾਲ ਆਪ ਸਾਂਝੀ ਕਰਿਆ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰਨਗੇ। ਇਹ ਕੰਮ ਤੁਸੀਂ ਕਰਕੇ ਵੇਖ ਲੈਣਾ ਸਾਧ ਸੰਗਤ ਜੀ, ਤੁਹਾਡੇ ਤੇ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਇਹ ਗੱਲ ਅਜ਼ਮਾਇਆ ਹੋਇਆ ਤਰੀਕਾ ਹੈ। ਕਦੇ ਵੀ ਜ਼ਿੰਦਗੀ ਦੇ ਵਿੱਚ ਦੁੱਖ ਆਵੇ ਤਾਂ ਦੁਨੀਆ ਨੂੰ ਦੱਸਣ ਦੀ ਬਜਾਏ ਆਪਣੇ ਪਰਮਾਤਮਾ ਜੀ ਦੇ ਚਰਨਾਂ 'ਚ ਅਰਦਾਸ ਕਰੋ, ਦੁੱਖ ਸੁੱਖ ਸਾਂਝਾ ਕਰੋ, ਕਿਉਂਕਿ ਸਾਰੇ ਦੁੱਖਾਂ ਦਾ ਹੱਲ ਪਰਮਾਤਮਾ ਨੇ ਹੀ ਕਰਨਾ ਹੈ, ਦੁਨਿਆਵੀ ਲੋਕਾਂ ਨੇ ਨਹੀਂ। ਅਤੇ ਦੁੱਖਾਂ ਦੇ ਨਾਲ ਲੜਨ ਦੀ ਹਿੰਮਤ ਵੀ ਪਰਮਾਤਮਾ ਨੇ ਹੀ ਬਖਸ਼ਿਸ਼ ਕਰਨੀ ਹੈ। ਮਨੁੱਖ ਦੇ ਅੱਗੇ ਕਦੇ ਵੀ ਕਿਸੇ ਗੱਲ ਦਾ ਰੋਣਾ ਨਾ ਰੋਵੋ, ਆਪਣੇ ਪਰਮਾਤਮਾ ਜੀ ਦੇ ਅੱਗੇ ਅਰਦਾਸ ਕਰੋ, ਕਿਉਂਕਿ ਪਰਮਾਤਮਾ ਹੀ ਹਨ ਜੋ ਸਾਡੇ ਬੇੜੇ ਪਾਰ ਕਰਨਗੇ। ਜਦੋਂ ਵੀ ਜ਼ਿੰਦਗੀ ਵਿੱਚ ਮਾੜਾ ਸਮਾਂ ਆ ਜਾਵੇ, ਮੁਸੀਬਤ ਦੀ ਘੜੀ ਆ ਜਾਵੇ, ਤਾਂ ਗੁਰੂ ਚਰਨਾਂ ਦੇ ਵਿੱਚ ਜਾ ਕੇ ਅਰਦਾਸ ਬੇਨਤੀ ਕਰਕੇ ਵੇਖ ਲੈਣਾ। ਤੁਸੀਂ ਖੁਦ ਕੁਝ ਦਿਨਾਂ ਬਾਅਦ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਉਸ ਗੁਰੂ ਘਰ ਵਿੱਚ ਪਹੁੰਚ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।